ਪਿਆਰੇ ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਫੁੱਲ ਗੋਭੀ ਦੀ। ਵੈਸੇ ਤਾਂ ਗੋਭੀ ਤੁਹਾਨੂੰ ਕਈ ਤਰ੍ਹਾਂ ਦੀ ਮਿਲੇਗੀ, ਜਿਸ ਤਰ੍ਹਾਂ ਫੁੱਲ ਗੋਭੀ ਹੈ, ਗੰਢ ਗੋਭੀ ਹੈ ਤੇ ਜਿਹੜੀ ਤੁਸੀਂ ਬਰੋਕਲੀ ਖਾਂਦੇ ਹੋ ਉਹ ਵੀ ਇਸੇ ਫੈਮਿਲੀ ਚੋਂ ਆ। ਪਰ ਅੱਜ ਅਸੀਂ ਗੱਲ ਕਰਾਂਗੇ ਕੌਲੀਫਲਾਵਰ ਦੀ, ਯਾਨੀ ਕਿ ਫੁੱਲ ਗੋਭੀ ਦੀ। ਉਹਦੇ ਕੀ ਫਾਇਦੇ ਨੇ ਔਰ ਉਹ ਕਿਉਂ ਖਾਣੀ ਚਾਹੀਦੀ, ਕਿਹੜੀਆਂ-ਕਿਹੜੀਆਂ ਬਿਮਾਰੀਆਂ 'ਚ ਕੀ ਕੀ ਫਾਇਦਾ ਕਰਦੀ ਆ, ਉਹਦੀ ਪ੍ਰਕਿਰਤੀ ਵੀ ਦੱਸਦੇ ਆ। ਇਹ ਠੰਡੀ ਹੁੰਦੀ ਹੈ, ਤਰ ਹੁੰਦੀ ਹੈ। ਜਦ ਵੀ ਤੁਸੀਂ ਗੋਭੀ ਦਾ ਫੁੱਲ ਬਾਜ਼ਾਰੋਂ ਖਰੀਦਣਾ ਹੈ ਤਾਂ ਘੱਟੋ ਘੱਟ ਤੁਸੀਂ ਇਸ ਕੌਲੀਫਲਾਵਰ ਨੂੰ, ਇਹਦੇ ਫੁੱਲ ਨੂੰ ਪੀਲਾ ਖਰੀਦਿਆ ਕਰੋ, ਕਿਉਂਕਿ ਇਹਦੇ ਵਿੱਚ ਬਹੁ ਮਾਤਰਾ ਵਿੱਚ ਸਲਫਰ ਯਾਨੀ ਗੰਧਕ ਹੁੰਦੀ ਹੈ ਤੇ ਗੰਧਕ ਇੱਕ ਪੀਲੇ ਰੰਗ ਦੀ ਹੁੰਦੀ ਆ। ਜਿਹੜੀ ਹੈ ਪੀਲੇ ਰੰਗ ਦੀ ਗੰਧਕ ਦੀ, ਆਮ ਜਿਹੜਾ ਰੰਗ ਤੁਸੀਂ ਕਦੇ ਗੰਧਕ ਨੂੰ ਦੇਖਿਆ ਜੇ ਸਲਫਰ ਨੂੰ, ਤਾਂ ਪੀਲੀ ਹੁੰਦੀ ਆ। ਸੋ ਉਹਦੇ ਵਿੱਚ ਇਹ ਸਲਫਰ ਜ਼ਿਆਦਾ ਪਾਈ ਜਾਂਦੀ ਆ। ਸਲਫਰ ਖਾਣਾ ਸਾਡੇ ਲਈ ਜ਼ਿਆਦਾ ਜ਼ਰੂਰੀ ਹੈ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਚਮੜੀ ਦੇ ਰੋਗ ਨੇ, ਜਿਨ੍ਹਾਂ ਨੂੰ ਖਾਜ ਹੈ, ਫਿੰਸੀ ਹੈ, ਜਿਨ੍ਹਾਂ ਦੇ ਫੋੜੇ ਨੇ, ਸੋਰਾਇਸਿਸ ਹੈ, ਐਕਜ਼ੀਮਾ ਹੈ। ਅਗਰ ਉਹ ਇਹਨੂੰ ਖਾਣਗੇ ਤਾਂ ਸਲਫਰ ਉਹਨਾਂ ਦੇ ਖੂਨ ਨੂੰ ਸਾਫ਼ ਕਰੇਗੀ, ਕਿਉਂਕਿ ਇਹ ਰਕਤ ਸ਼ੋਧਕ ਹੈ।